ਜੋਤੀ ਪੁੱਤ, ਗੱਲ ਸੁਣ।
ਹਾਂਜੀ ਮੰਮਾ ਜੀ।
ਪੁੱਤ, ਮੈਂ ਤੇਰੇ ਪਾਪਾ ਨਾਲ ਚੱਲੀ ਆ ਬਾਜ਼ਾਰ, ਮੈਂ ਥੋੜਾ ਸਮਾਨ ਲੈ ਆਵਾਂ ਹਨਾ। ਅੱਜ ਰੱਖੜੀ ਆ, ਤੂੰ ਏਦਾਂ ਕਰੀ, ਆਪਣੇ ਵੀਰੇ ਦੇ ਰੱਖੜੀ ਬੰਨ੍ਹ ਦੀ। ਦਾਦੀ ਮੰਮਾ ਘਰੇ ਹੀ ਨੇ, ਠੀਕ ਹੈ?
ਹਾਂਜੀ।
ਤੂੰ ਬੰਨ੍ਹ ਦੀ ਰੱਖੜੀ, ਫੇਰ ਆਪਾਂ ਦੋਨੋਂ ਮਾਮਾ ਜੀ ਦੇ ਰੱਖੜੀ ਬੰਨ੍ਹਣ ਚੱਲਾਂਗੇ।
ਠੀਕ।
ਠੀਕ ਹੈ ਮੇਰਾ ਪੁੱਤ, ਉਹਦੇ ਬੰਨ੍ਹ ਦੀ, ਫੇਰ ਮੈਂ ਆਨੀ ਹਾਂ।
ਆ ਵੀਰੇ।
ਹਾਂ।
ਮੈਂ ਤਾਂ ਰੱਖੜੀ ਬਣਾ ਲਾ।
ਕੀ ਦੋ ਤਿੰਨ ਦਿਨ ਹੋ ਗਏ, ਤੂੰ ਰੱਖੜੀਆਂ ਲੈ ਕੇ ਮੇਰੇ ਪਿੱਛੇ ਘੁੰਮੀ ਜਾਂਦੀ ਐ।
ਮੈਂ ਹਨਾ ਮਾਮੂ ਕੇ ਜਾਣਾ ਮੰਮਾ ਦੇ ਨਾਲ, ਮੰਮਾ ਨੇ ਮਾਮੂ ਦੇ ਰੱਖੜੀ ਬੰਨਣ ਜਾਣਾ, ਤੂੰ ਬਣਾ ਲਾ।
ਜਿੱਥੇ ਮਰਜੀ ਜਾ, ਮੇਰਾ ਸਿਰ ਨਾ ਖਾ, ਮੈਂ ਨਹੀਂ ਬਣਾਣੀ।
ਨਹੀਂ ਬਣਾਣੀ ਨਾ ਬਣਾ, ਮੈਂ ਚੱਲੀ ਆ ਖੇਡਣ। ਜੇ ਹੁਣ ਮੈਨੂੰ ਕਿਸੇ ਨੇ ਕਿਹਾ ਤਾਂ ਮੈਂ ਤਾਂ ਵੀ ਨਹੀਂ ਬੰਨਣੀ ਹੈਗੀ। ਨਹੀਂ ਬਣਾਣੀ ਨਾ ਬਣਾ ਜੇ।
ਨਾ ਮੇਰਾ ਪੁੱਤ, ਰੱਖੜੀ ਦਾ ਪੁੱਤ ਅਪਮਾਨ ਨਹੀਂ ਕਰਨਾ। ਅੱਛਾ, ਹੂੰ ਰੱਖੜੀ ਦਾ ਅਪਮਾਨ ਨਹੀਂ ਕਰਨਾ। ਇਹ ਬੜੀ ਖੁਸ਼ੀਆਂ ਚਾਵਾਂ ਦੇ ਨਾਲ ਪੁੱਤ ਤਿਉਹਾਰ ਆਉਂਦਾ। ਅੱਛਾ, ਇਹ ਭੈਣਾਂ ਭਰਾਵਾਂ ਦੀ ਸੁੱਖ ਲੋੜਦੀਆਂ ਹੁੰਦੀਆਂ ਭੈਣਾਂ ਆਪਣੇ ਭਰਾਵਾਂ ਦੀ। ਅੱਛਾ ਮੇਰਾ ਪੁੱਤ, ਏਦਾਂ ਨਹੀਂ ਪੁੱਤ ਕਰਨਾ। ਅੱਛਾ ਮੇਰਾ ਪੁੱਤ, ਕੋਈ ਨਹੀਂ। ਉਰੇ ਆ ਓਏ, ਉਰੇ ਆ, ਉਰੇ ਆ, ਉਰੇ ਆ।
ਆ ਹੁਣ ਕਰ ਦਾਦੀ ਜੀ ਨਾਲ ਗੱਲ।
ਆ ਜਾ ਮੇਰਾ ਪੁੱਤ, ਡਰਦਾ ਕਾਹਤੇ ਆ ਤੂੰ? ਆ ਜਾ ਮੇਰਾ ਪੁੱਤ। ਦੇਖ ਪੁੱਤ, ਤੂੰ ਅੱਜ ਦੇ ਦਿਨ ਵੀ ਲੜੀ ਜਾਂਦਾ। ਦੇਖ, ਤੇਰੀ ਭੈਣ ਕਿੰਨਿਆਂ ਚਾਵਾਂ ਦੇ ਨਾਲ ਰੱਖੜੀ ਤੇਰੇ ਲਈ ਲੈ ਕੇ ਆਈ ਆ। ਦੇਖ ਪੁੱਤ, ਜਿਨ੍ਹਾਂ ਤੋਂ ਆ ਧਾਗੇ ਧਾਗੇ ਕਹਿੰਦਾ ਹਨਾ, ਪੁੱਤ ਇਹ ਧਾਗੇ ਨਹੀਂ ਹੈਗੇ। ਤੇਰੀ ਭੈਣ ਨੇ ਤੇਰੀ ਲੰਬੀ ਉਮਰ ਦੀਆਂ ਅਰਦਾਸਾਂ ਪੁੱਤ ਕੀਤੀਆਂ ਐ ਇਹਦੇ ਵਿੱਚ। ਤੂੰ ਇਹਨਾਂ ਨੂੰ ਧਾਗੇ ਦੱਸਦਾ। ਪੁੱਤ, ਜਦੋਂ ਤੇਰੇ ਪਾਪਾ ਨਾ ਤੇਰੇ ਵਰਗੇ ਛੋਟੇ ਜਿਹੇ ਸੀ, ਤੇਰੀ ਭੂਆ ਵੀ ਏਦਾਂ ਉਹਦੇ ਲਈ ਧਾਗੇ ਲੈ ਕੇ ਆਉਂਦੀ ਹੁੰਦੀ ਸੀ। ਉਹ ਬੜਿਆਂ ਚਾਵਾਂ ਦੇ ਨਾਲ ਪੁੱਤ ਉਹ ਬਣਾਉਂਦਾ ਹੁੰਦਾ ਸੀ ਰੱਖੜੀ। ਅੱਛਾ, ਹਜੇ ਵੀ ਉਹ ਅਰਦਾਸਾਂ ਕਰਦੀ ਹੁੰਦੀ ਆ। ਉਹ ਹੁਣ ਵੀ ਤੇਰੀ ਭੂਆ ਤੇਰੇ ਪਾਪਾ ਲਈ ਰੱਖੜੀ ਲੈ ਕੇ ਆਉਂਦੀ ਹੈ ਨਾ, ਉਹ ਹਰ ਸਾਲ ਆਉਂਦੀ ਆ।
ਦਾਦੀ ਜੀ, ਤੁਸੀਂ ਵੀ ਆਪਣੇ ਵੀਰ ਲਈ ਲੈ- ਰੱਖੜੀ ਲੈ ਕੇ ਜਾਂਦੇ ਹੋ?
ਹੋਰ ਪੁੱਤ, ਮੈਂ ਵੀ ਹਰ ਸਾਲ ਰੱਖੜੀ ਲੈ ਕੇ ਜਾਂਦੀ ਹੁੰਦੀ ਸੀ। ਕੱਲੀ ਮੈਂ ਨਹੀਂ ਬੰਨ੍ਹਦੀ ਸੀ, ਸਾਰੀਆਂ ਹੀ ਦਾਦੀਆਂ, ਨਾਨੀਆਂ, ਭੈਣਾਂ ਸਾਰੀਆਂ ਹੀ ਆਪਣੇ ਪੇਕਿਆਂ ਦੇ ਸੁੱਖ ਲੋੜਨ ਲਈ ਰੱਖੜੀਆਂ ਲੈ ਕੇ ਜਾਂਦੀਆਂ ਹੁੰਦੀਆਂ। ਸਾਰੇ ਇਹ ਤਿਉਹਾਰ ਭੈਣਾਂ ਭਰਾਵਾਂ ਲਈ ਬਣਿਆ ਆ, ਉਹਨਾਂ ਦੀ ਲੰਬੀ ਉਮਰ ਲਈ ਅਰਦਾਸਾਂ ਕਰਨ ਜਾਂਦੀਆਂ ਆ। ਦੇਖ ਪੁੱਤ, ਮੇਰੇ ਭਰਾ ਦੀ ਹੁਣ ਚਿੱਟੀ ਦਾੜ੍ਹੀ ਹੋ ਗਈ, ਮੈਂ ਹਜੇ ਵੀ ਉਹਦੇ ਰੱਖੜੀ ਬੰਨਣ ਜਾਂਦੀ ਆ। ਭੈਣਾਂ ਸਾਰੀਆਂ ਆਪਣੇ ਬੜੇ ਚਾਵਾਂ ਦੇ ਨਾਲ ਰੱਖੜੀ ਬੰਨਣ ਜਾਂਦੀਆਂ ਆਪਣੇ ਭਰਾਵਾਂ ਦੇ। ਭਰਾ ਬੜੇ ਖੁਸ਼ ਹੋ ਕੇ ਰੱਖੜੀ ਬਣਾਉਂਦੇ ਆ।
ਆ ਸੁਣ ਲੈ ਦਾਦੀ ਦੀ ਗੱਲ, ਮੰਮਾ ਵੀ ਮੈਨੂੰ ਤਾਂ ਹੀ ਕਹਿੰਦੇ ਸੀਗੇ ਕਿ ਉਹ ਰੱਖੜੀ ਬਣਾ ਲਈ ਪਹਿਲਾਂ ਪਹਿਲਾਂ, ਅਸੀਂ ਮਾਮੂ ਘਰ ਜਾਣਾ ਆ।
ਬਣਾਉਣੀ ਆ ਰੱਖੜੀ ਇਹਨੇ, ਬਣਾਉਣੀ ਆ ਰੱਖੜੀ ਹੁਣ। ਤੈਨੂੰ ਪਤਾ ਹੀ ਆ ਦੀਦੀ ਨੇ ਮੇਰੇ ਰੱਖੜੀ ਬੰਨਣੀ ਆ। ਭੈਣਾਂ ਭਰਾਵਾਂ ਦੀ ਰੱਖੜੀ ਹੁੰਦੀ ਅੱਛਾ, ਬੜੇ ਚਾਵਾਂ ਦੇ ਨਾਲ ਰੱਖੜੀ ਲੈ ਕੇ ਆਈ। ਹੁਣ ਤੂੰ ਬਣਾ ਮੇਰਾ ਪੁੱਤ ਰੱਖੜੀ। ਅੱਛਾ, ਲੜੀਦਾ ਨਹੀਂ ਹੁੰਦਾ।
ਜਾ ਫਿਰ ਸਿਰ ਢੱਕ ਕੇ ਆ, ਮੰਮਾ ਵੀ ਆਉਣ ਵਾਲੇ ਆ।
ਇਹ ਤਾਂ ਲੜੀ ਜਾਂਦੇ ਆ ਦੋ ਹੀ ਜਣੇ ਆਪਸ ਵਿੱਚ, ਮਸੀਂ ਇਹਨਾਂ ਨੂੰ ਮਨਾ ਕੇ ਹਟੀ ਆ ਮੈਂ।
ਕੀ ਹੋਇਆ ਬੇਬੇ?
ਬਸ ਉਹ ਕਹੀ ਜਾਂਦਾ ਧਾਗੇ ਆ, ਇਹ ਕਹੀ ਜਾਂਦੇ ਬਣਾ ਲਾ ਰੱਖੜੀ, ਮੈਂ ਮੰਮਾ ਦੇ ਨਾਲ ਮਾਮਿਆਂ ਦੇ ਜਾਣਾ ਤੈਨੂੰ।
ਤੂੰ ਨਾ ਹਟੀ ਭੈਣ ਨਾਲ ਲੜਨੋਂ, ਰੋਜ਼ ਤੈਨੂੰ ਸਮਝਾਈਦਾ ਭੈਣ ਨਾਲ ਨਹੀਂ ਲੜੀਦਾ ਹੈਗਾ। ਹੈਂ, ਚੱਲ ਪੁੱਤ ਫਟਾਫਟ ਬੰਨ ਰੱਖੜੀ, ਫੇਰ ਤੇਰੇ ਪਾਪਾ ਉਡੀਕਦੇ ਆਪਾਂ ਨੂੰ, ਆਪਾਂ ਜਾ।
ਉਹ ਤਾਂ ਬੰਦੇ ਰੱਖੜੀ ਖੋਲ ਕੇ ਇੱਥੋਂ ਇੱਥੋਂ ਖੋਲ ਲਾ।
ਚੱਲ ਬੰਨ ਦੇ ਫਟਾਫਟ। ਤਿਉਹਾਰ ਵਾਲੇ ਦਿਨ ਵੀ ਸ਼ਰਮ ਨਹੀਂ ਕਰਦਾ ਇਹ।
ਇਹ ਤਾਂ ਧਾਗੇ ਧਾਗੇ ਕਰੀ ਜਾਂਦਾ ਸੀ ਉਹਨੂੰ। ਚੱਲ ਪੁੱਤ ਬੰਨ ਲਾ।
ਏਦਾਂ ਹੀ ਬੇਬੇ ਲੜਦੇ, ਤੈਨੂੰ ਪਤਾ ਹੀ ਆ। ਖੋਲ ਲਾ।
ਚੱਲ ਕੋਈ ਨਿਆਣੇ ਲੜਦੇ ਹੀ ਹੁੰਦੇ ਆ, ਆਪੇ ਹੀ ਸਮਝ ਆ ਜਾਣੀ ਆ।
ਹੂੰ। ਲੈ ਉਹ ਅੰਕਲ ਵੀ ਆ ਗਏ ਤੁਹਾਡੇ।
ਲੈ ਤਾਂ ਯਾਰ ਰੌਣਕਾਂ ਲਾਈਆਂ ਵੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਭਾਬੀ ਕਿੱਦਾਂ?
ਹੋਰ ਕਿੱਦਾਂ ਪੁੱਤ?
ਉਹ ਤੂੰ ਕੁਰਸੀ ਚੱਕ ਕੇ ਦੇ ਅੰਕਲ ਨੂੰ।
ਹੋਰ
ਹਾਂ ਠੀਕ ਆ।
ਠੀਕ ਆ?
ਉਹ ਠੀਕ ਠਾਕ, ਤੂੰ ਸੁਣਾ, ਹੋਰ ਕਿੱਦਾਂ ਨਿਆਣੇ ਘਰ ਠੀਕ ਆ ਸਾਰੇ?
ਉਹ ਮੈਂ ਤਾਂ ਮੈਂ ਕਿਹਾ ਸਾਰੇ ਵਧੀਆ। ਉਹ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਮੈਂ ਉੱਪਰ ਛੱਤ ਤੇ ਚੜਿਆ ਸੀ, ਦਾਦੀ ਪੋਤੇ ਪੋਤੀ ਦੀਆਂ ਗੱਲਾਂ ਸੁਣਦੇ ਨੂੰ।
ਵਧੀਆ ਚਾਹੀਦੇ ਆ। ਅੱਛਾ।
ਭਾਬੀ ਸੱਚੀ ਮੇਰੇ ਮਨ ਨੂੰ ਅੱਜ ਇੰਨੀ ਖੁਸ਼ੀ ਹੋਈ ਫਿਰ ਦਾਦੀ ਕਿੱਦਾਂ ਸਮਝਾਉਣ ਲੱਗੀ ਉਹ ਪੋਤੀ ਪੋਤੇ ਨੂੰ, ਹੈ ਪੁੱਤ ਇਹ ਜਿਹੜਾ ਨਾ ਪਿਆਰ ਦਾਦੀਆਂ ਦੀ ਗੋਦ ਵਿੱਚ ਬੈਠ ਕੇ ਮਿਲਦਾ, ਨਾਨੀਆਂ ਦੀ ਗੋਦ ਵਿੱਚ ਬੈਠ ਕੇ ਮਿਲਦਾ, ਇਹ ਮੁਫਤ ਦਾ ਆ,
ਹਮ। ਇਹ ਤਾਂ ਬੜਾ ਹੀ ਲਾਡ ਲੈਂਦੇ, ਬੜਾ ਹੀ ਚਾਅ ਲੈਂਦੇ ਆ।
ਇਹਦਾ ਕੋਈ ਕੀਮਤ ਨਹੀਂ। ਜਿਹੜੀ ਆਪਾਂ ਨਾ ਮੁੱਲ ਦੀ ਪੜ੍ਹਾਈ ਲੈਂਦੇ ਵੱਡੇ ਸਕੂਲਾਂ 'ਚ, ਇਹ ਪੜ੍ਹਾਈ ਉੱਥੋਂ ਨਹੀਂ ਮਿਲਦੀ। ਆਪਣੀ ਦਾਦੀ ਦੀ ਗੋਦ ਵਿੱਚ ਬੈਠ ਕੇ ਕਹਾਣੀਆਂ ਸੁਣਿਆ ਕਰੋ। ਰੱਖੜੀ ਦਾ ਜਿਹੜਾ ਤਿਉਹਾਰ ਆ ਪੁੱਤ, ਇਹ ਇਕੱਲਾ ਭੈਣ ਦੀ ਜ਼ਿੰਮੇਵਾਰੀ ਨਹੀਂ, ਭਰਾ ਦੀ ਵੀ ਜ਼ਿੰਮੇਵਾਰੀ ਆ। ਇਹ ਦੋਹਾਂ ਦੇ ਪਿਆਰ ਨੂੰ ਬੰਨਣ ਵਾਲੀ ਡੋਰ ਆ ਜਿਹੜੀ ਰੱਖੜੀ ਆ। ਮੈਂ ਸਾਰੀਆਂ ਗੱਲਾਂ ਉੱਤੇ ਖੜ੍ਹ ਕੇ ਸੁਣੀਆਂ। ਭਾਬੀ ਤੂੰ ਬਹੁਤ ਭਾਗਾਂ ਵਾਲੀ ਆ ਜਿਹੜੀ ਆਪਣੇ ਪੋਤੇ ਪੋਤੀਆਂ 'ਚ ਨੌ ਪੁੱਤ 'ਚ ਬੈਠੀ ਆ। ਨਹੀਂ ਤਾਂ ਅੱਜ ਕੱਲ੍ਹ ਨੌਹਾਂ ਪੁੱਤ ਤਾਂ ਇਕੱਲੇ ਇਕੱਲੇ ਰਹਿਣਾ ਪਸੰਦ ਕਰਦੇ ਆ, ਕਿਹੜਾ ਆਪਣੇ ਮਾਪਿਆਂ ਨੂੰ ਨਾਲ ਰੱਖ ਕੇ ਰਾਜੀ ਆ।
ਮੇਰੇ ਤਾਂ ਨੂੰਹ ਪੁੱਤ ਵੀ ਬਹੁਤ ਚੰਗੇ ਆ।
ਮੈਂ ਤਾਂ ਹੀ ਕਿਹਾ ਬਹੁਤ,
ਵਾਹਿਗੁਰੂ ਸਭ ਦੇ ਨੂੰਹ ਪੁੱਤ ਏਦਾਂ ਦੇ ਘਰਾਂ ਦੇ ਵਿੱਚ ਹੋਣ, ਬੜਾ ਹੀ ਉਹਨਾਂ ਮੇਰਾ ਤਾਂ ਬਹੁਤ ਕਰਦੇ ਆ ਇਹ।
ਨਹੀਂ ਤਾਂ ਪੋਤੇ ਪੋਤੀਆਂ ਦਾਦੀ ਦੇ ਪਿਆਰ ਨੂੰ ਤਰਸੀ ਜਾਂਦੇ ਆ, ਦਾਦੀਆਂ ਪੋਤੀ ਪੋਤਿਆਂ ਲਈ ਤਰਸੀ ਜਾਂਦੀਆਂ।
ਸਹੀ ਗੱਲ ਹੈ।
ਹਮ।
ਬਹੁਤ ਕਰਮਾਂ ਵਾਲਿਆਂ ਤੁਸੀਂ।
ਗੱਲ ਭਰਾਵਾ ਤੇਰੀ ਮੰਨਣ ਵਾਲੀ ਆ।
ਅੱਜ ਕੱਲ੍ਹ ਤਾਂ ਨੋਹਾਂ ਪੁੱਤ ਤੈਨੂੰ ਪਤਾ ਵੱਖਰੇ ਵੱਖਰੇ ਰਹਿ ਗਏ, ਕੋਈ ਸਿਆਣੇ ਨੂੰ ਕੌਣ ਪੁੱਛਦਾ ਆ? ਦੇਖਦੇ ਹੀ ਆ ਤਾਂ ਹੀ ਦੁਨੀਆ ਇੰਨੀ ਔਖੀ ਆ।
ਔਖੀ ਆ ਦੁਨੀਆ।
ਬਹੁਤ ਘਰ ਘਰ ਦੀ ਕਹਾਣੀ ਅੱਜ ਕੱਲ੍ਹ ਓਦਾਂ ਹੋਈ ਓ ਆ।
ਦੇਖੋ,
ਦੇਖਦੇ ਹੀ ਆ, ਕਈ ਵੇਲੇ ਸੁਣਦੇ ਹੀ ਆ, ਜਦੋਂ ਬਾਹਰ ਅੰਦਰ ਕਿਤੇ ਨਿਕਲੀਦਾ ਆ, ਗੱਲਾਂ ਕਰਦੀਆਂ ਹੀ ਆ, ਸੁਣਦੇ ਆ, ਬਹੁਤ ਔਖਾ ਆ ਜੀ।
ਨਿਕਲੀ ਦਾ ਗੱਲਾਂ ਸੁਣਦੇ ਆ, ਜਦੋਂ ਦੇਖਦੇ ਆ ਤਾਂ ਦੁੱਖ ਜਿਹਾ ਤਾਂ ਲੱਗਦਾ। ਦੇਖੋ, ਜੇ ਸਿਆਣੇ ਕਹਿੰਦੇ ਆ ਵੀ ਆਪਾਂ ਆਪਣੀ ਔਲਾਦ ਤੋਂ ਸੁੱਖ ਦੀ ਉਮੀਦ ਕਰਦੇ ਆ ਤਾਂ ਪਹਿਲਾਂ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਵੀ ਆਪਾਂ ਸਿੱਖੀਏ। ਆਪਾਂ ਨੂੰ ਦੇਖ ਕੇ ਬੱਚਿਆਂ ਨੇ ਗਾਂਹ ਸਿੱਖਣਾ। ਹੁਣ ਤੁਹਾਡੇ ਪੋਤੀ ਪੋਤਾ ਮਨ ਖੁਸ਼ ਹੁੰਦਾ ਜਾਂ ਤੁਹਾਡੇ ਕੋਲ ਸਵੇਰੇ ਸ਼ਾਮ ਬਹਿੰਦੇ ਆ, ਤੁਸੀਂ ਗੁਰੂ ਘਰ ਨੂੰ ਜਾਂਦੇ, ਉਂਗਲ ਲਾ ਕੇ ਲੈ ਕੇ ਜਾਂਦੇ ਸੀ, ਬਹੁਤ ਵਧੀਆ ਲੱਗਦਾ। ਨਾਲੇ ਇਹ ਜਿਹੜੀਆਂ ਦਾਦੀਆਂ ਨਾਨੀਆਂ, ਇਹ ਤਾਂ ਉਹ ਯੂਨੀਵਰਸਿਟੀ ਆ ਵੀ ਜਿਹੜੀ ਸਿੱਖਿਆ ਇਹਨਾਂ ਤੋਂ ਮਿਲ ਜਾਣੀ ਆ। ਜਦੋਂ ਆਪਾਂ ਵੱਡੇ ਵੱਡੇ ਮਾਡਲ ਸਕੂਲਾਂ 'ਚ ਵੱਡੀਆਂ ਫੀਸਾਂ ਦੇ ਕੇ ਮੁੱਲ ਦੀ ਪੜ੍ਹਾਈ ਲੈਂਦੇ ਆ ਨਾ, ਉੱਥੋਂ ਨਹੀਂ ਉਹ ਪਿਆਰ ਲੱਭਦਾ, ਨਾ ਉਹ ਸਿੱਖਿਆ ਲੱਭਦੀ ਆ। ਮਾਵਾਂ ਦੇ, ਦਾਦੀਆਂ ਦੇ, ਨਾਨੀਆਂ ਦੀ ਜਿਹੜੀ ਸਿੱਖਿਆ ਆ, ਉਹ ਇਨਸਾਨ ਨੂੰ ਜਿਹੜਾ ਸੰਸਕਾਰੀ ਬਣਾਉਂਦੀਆਂ, ਸੰਸਕਾਰੀ, ਠੀਕ ਆ। ਤੇ ਜਿਹੜੀਆਂ ਉਹ ਪੜ੍ਹਾਈਆਂ ਆਪਾਂ ਪੜ੍ਹਦੇ ਆ, ਉਹ ਵਪਾਰੀ ਬਣਾਉਂਦੀਆਂ,
ਇਹ ਤਾਂ ਗੱਲ ਹੈਗੀ।
ਵਪਾਰੀ ਬਣਾਉਂਦੀਆਂ ਵੀ ਬੰਦਾ ਵੱਡੇ ਸਕੂਲਾਂ 'ਚ ਪੜ੍ਹ ਕੇ ਫਿਰ ਵੱਡੀਆਂ ਗੱਲਾਂ, ਉਹ ਰਿਸ਼ਤਿਆਂ ਦੀ ਕਦਰ ਤਾਂ ਹੀ ਨਹੀਂ ਰਹੀ। ਤੁਸੀਂ ਭਾਗਾਂ ਨੇ, ਤੁਹਾਡੀ ਦਾਦੀ ਤੁਹਾਡੇ ਕੋਲ ਆ, ਨਾਨੀ ਤੁਹਾਡੀ ਜਦੋਂ ਆਉਂਦੀ ਆ ਕਿੰਨਾ ਤੁਹਾਨੂੰ ਲਾਡ ਕਰਦੀ ਆ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੇ ਅਸੀਂ ਨਾਨਿਆਂ ਦੇ ਘਨੇੜਿਆਂ ਚੜ੍ਹੀ ਰਹੀਦਾ ਸੀ ਜਾ ਕੇ। ਇਸ ਭੈਣ ਦਾ ਜਿਹੜਾ ਪਿਆਰ ਆ, ਇਹ ਜਿਹੜੀ ਰੱਖੜੀ ਆ, ਇਹ ਇਕੱਲੀ ਇਹਦੀ ਜ਼ਿੰਮੇਵਾਰੀ ਨਹੀਂ, ਤੇਰੀ ਵੀ ਜ਼ਿੰਮੇਵਾਰੀ ਬਣਦੀ ਆ। ਜਿੰਨਾ ਚਿਰ ਆਪਣੇ ਸਾਹ ਚੱਲਦੇ ਆ, ਇਹਦਾ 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 ਵੀ ਸਤਿਕਾਰ ਵੀ ਕਰਨਾ। ਇਹਨੂੰ ਰਕਸ਼ਾ ਬੰਧਨ ਪਤਾ ਕਿਉਂ ਕਹਿੰਦੇ ਆ? ਭੈਣ ਆਸ ਕਰਦੀ ਆ ਆਪਣੇ ਭਰਾ ਤੋਂ ਕਿ ਮੇਰਾ ਭਰਾ ਔਖੇ ਵੇਲੇ ਮੇਰੀ ਰਕਸ਼ਾ ਕਰੂਗਾ। ਇਹਨੂੰ ਰਕਸ਼ਾ ਬੰਧਨ ਇਸ ਕਰਕੇ ਕਹਿੰਦੇ ਆ। ਠੀਕ ਆ, ਠੀਕ ਆ ਜੀ। ਬਹੁਤ ਖੁਸ਼ੀ ਹੋਈ ਅੱਜ ਜਦੋਂ ਤੁਸੀਂ ਆਪਣੀ ਇਹਨਾਂ ਨੂੰ ਅਕਲ ਦਿੱਤੀ ਆ, ਇਹਨਾਂ ਨੂੰ ਸਿਖਾ ਲਿਆ ਜਿਹੜਾ, ਬਹੁਤ ਵਧੀਆ, ਮੈਨੂੰ ਬਹੁਤ ਖੁਸ਼ੀ ਹੋਈ ਮੈਨੂੰ।
ਅੰਕਲ ਵੀ ਕਹਿ ਕੇ ਗਏ ਆ, ਭੈਣ ਦਾ ਕਹਿਣਾ ਮੰਨੀਦਾ ਹੁੰਦਾ, ਤੂੰ ਮੇਰੇ ਨਾਲ ਲੜਦਾ ਰਹਿੰਦਾ ਆ।
ਚੱਲ ਪੁੱਤ, ਕੋਈ ਗੱਲ ਨਹੀਂ, ਰੱਖੜੀ ਬਣਾ ਲਈ ਨਾ ਹੁਣ ਵੀਰੇ ਨੇ। ਚੱਲ ਹੁਣ ਆਪਾਂ ਵੀ ਚੱਲੀਏ, ਮਾਮੇ ਦੇ ਜਾਣਾ ਹਨਾ ਆਪਾਂ।
ਹਾਂਜੀ। ਹਾਂਜੀ।
ਚਲੋ ਚੰਗਾ ਬੇਬੇ, ਅਸੀਂ ਜਾ ਆਈਏ।
ਚੱਲ ਜਾਇਆ ਕਰ,
ਹਾਂਜੀ, ਠੀਕ।
ਹਾਂਜੀ,
ਧਿਆਨ ਨਾਲ ਜਾਇਓ।
ਹਾਂ।
ਸਤਿ ਸ਼੍ਰੀ
ਅੱਜ ਦੀ ਸਾਡੀ ਵੀਡੀਓ ਦਾ ਸੰਦੇਸ਼, ਜੇ ਆਪਾਂ ਆਪਣੇ ਬਜ਼ੁਰਗਾਂ ਦੇ ਸਤਿਕਾਰ ਕਰਾਂਗੇ ਤੇ ਆਪਣੇ ਵੱਲਾਂ ਦੇਖ ਕੇ ਆਪਣੇ ਬੱਚੇ ਤਦੇ ਆਪਣਾ ਸਤਿਕਾਰ ਕਰਾਂਗੇ। ਜੇ ਇਸ ਸਤਿਕਾਰ ਦੀ ਆਪਾਂ ਆਪਣੇ ਬੱਚਿਆਂ ਤੋਂ ਆਸ ਰੱਖਦੇ ਹਾਂ, ਉਹ ਸਤਿਕਾਰ ਆਪਾਂ ਵੀ ਆਪਣੇ ਬਜ਼ੁਰਗਾਂ ਨੂੰ ਦਈਏ। ਦਾਦੀਆਂ ਨਾਨੀਆਂ ਦੀਆਂ ਕਹਾਣੀਆਂ ਤੇ ਸੁਣਾਉਣਗੀਆਂ। ਜੇ ਆਪਾਂ ਪਰਿਵਾਰ ਇਕੱਠੇ ਰੱਖਾਂਗੇ, ਇਹ ਇਕੱਠੇ ਪਰਿਵਾਰਾਂ ਚੋਂ ਬੱਚਿਆਂ ਨੂੰ ਸੰਸਕਾਰ ਮਿਲ ਸਕਦੇ ਆ। ਇਸ ਕਰਕੇ ਕੋਸ਼ਿਸ਼ ਕਰੋ ਪਰਿਵਾਰ ਇੱਕ ਹੀ ਛੱਤ ਥੱਲੇ ਰਹਿਣ, ਦਾਦੀਆਂ ਦਾਦੇ। ਸਾਡੀ ਇਹ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ।
ਧੰਨਵਾਦ।